ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੇ ਸ਼ਹਾਦਤ ਦੇ ਦਿਹਾੜੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ 6 ਪੋਹ ਨੂੰ ਆਪਣੇ ਪਰਿਵਾਰ ਤੇ ਸਿੱਖਾਂ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੋਇਆ ਤੇ ਕੱਲ੍ਹ ਲੰਘ ਚੁੱਕੇ 8 ਪੋਹ ਵਾਲੇ ਦਿਨ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦੋ ਸੁਪੁੱਤਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਜਿਨ੍ਹਾਂ ਦੀ ਉਮਰ ਇਤਿਹਾਸ ਵਿੱਚ 18 ਸਾਲ ਤੇ 16 ਸਾਲ ਆਉਂਦੀ ਹੈ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਂਦਿਆਂ ਹੋਇਆਂ ਆਪਣਾ ਫਰਜ਼ ਨਿਭਾਇਆ। ਅਸੀਂ ਦੇਖਦੇ ਹਾਂ ਕਿ ਬੜਾ ਹੀ ਉਹ ਇੱਕ ਦਰਦਨਾਕ ਸੀਨ ਹੈ ਕਿ ਇੱਕ ਪਿਤਾ ਦੇ ਸਾਹਮਣੇ ਪੁੱਤਰ ਸ਼ਹਾਦਤ ਦਾ ਜਾਮ ਪੀ ਰਿਹਾ ਹੈ ਤੇ ਪਿਤਾ ਜੈਕਾਰੇ ਲਗਾ ਰਿਹਾ ਹੈ। ਤੇ ਜੇਕਰ ਇੱਕ ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ, ਤਾਂ ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਨੇ ਜਦੋਂ ਗੁਰੂ ਸਾਹਿਬਾਂ ਦੇ ਅੱਗੇ ਹੱਥ ਜੋੜ ਕੇ ਇਸ ਦਾਤ ਨੂੰ ਆਪਣੀ ਝੋਲੀ ਪਾਉਣ ਵਾਸਤੇ ਬੇਨਤੀ ਕੀਤੀ, ਅਰਜ਼ੋਈ ਕੀਤੀ, ਤਾਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਪੁੱਤਰ ਨੂੰ ਪੈਰ ਪਿਛਾਂਹ ਕਰਨ ਵਾਸਤੇ ਨਹੀਂ ਪ੍ਰੇਰਿਆ, ਕਿਉਂਕਿ ਧਰਮ ਦੀ ਜੰਗ ਸੀ, ਸੱਚ ਦੀ ਜੰਗ ਸੀ। ਜਿਸ ਜੰਗ ਦੇ ਵਿੱਚ ਸਤਿਗੁਰੂ ਪਿਤਾ ਦੇ ਸਾਹਮਣੇ ਜਦੋਂ ਬਾਬਾ ਜੁਝਾਰ ਸਿੰਘ ਨੇ ਜਾਚਨਾ ਕੀਤੀ ਕਿ ਪਿਤਾ ਜੀ, ਮੈਂ ਵੀ ਆਪਣੇ ਭਰਾ ਦੇ ਵਾਂਗ ਸ਼ਹਾਦਤ ਦਾ ਜਾਮ ਪੀਣਾ ਚਾਹੁੰਦਾ ਹਾਂ, ਤਾਂ ਦੁਨੀਆ ਦਾ ਇੱਕ ਐਸਾ ਬਾਪ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਜਿਸ ਨੇ ਉਸ ਨੂੰ ਸਮਝਾਉ ਕੇ ਪਿਛਾਂਹ ਮੁੜਨ ਦੀ ਬਜਾਏ ਸੀਨਾ ਚੌੜਾ ਕਰਕੇ ਆਪਣੇ ਸੀਨੇ ਨਾਲ ਲਗਾਇਆ ਤੇ ਕਿਹਾ ਕਿ ਬੇਟਾ ਜਾ, ਆਪਣੇ ਉਸ ਭਰਾ ਦੇ ਕੋਲ ਜਾ, ਜਿਹੜਾ ਭਰਾ ਆਪਣੇ ਦਾਦੇ ਦੀ ਗੋਦ ਵਿੱਚ ਜਾ ਬਿਰਾਜਿਆ ਹੈ, ਜਿੱਥੇ ਉਹ ਸਿੱਖ ਜਾ ਕੇ ਬਿਰਾਜ ਚੁੱਕੇ ਹਨ। ਮੈਂ ਚਾਹੁੰਦਾ ਹਾਂ ਕਿ ਤੂੰ ਵੀ ਉਸ ਸ਼ਹਾਦਤ ਦੀ ਦਾਤ ਨੂੰ ਆਪ ਮੰਗ ਕੇ ਲਿਆ ਹੈ। ਇਹ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਹੈ, ਕਿਉਂਕਿ ਬੜੀ ਵੱਡੀ ਗੱਲ ਹੈ ਕਿ ਸਾਹਮਣੇ ਇੰਨੀ ਵੱਡੀ ਫੌਜ ਦਾ ਇਕੱਠ, ਜਿਸ ਇਕੱਠ ਦੇ ਵਿੱਚ ਜਦੋਂ ਕੋਈ ਵੀ ਸਿੱਖ ਪੰਜ ਪੰਜ, ਪੰਜਾਂ ਪੰਜਾਂ ਦੀ ਟੁਕੜੀ ਬਣਾ ਕੇ ਜਾਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਉਸ ਸਾਰੇ ਦਰਦ ਨੂੰ ਬਾਬਾ ਅਜੀਤ ਸਿੰਘ ਵੀ ਅੱਖਾਂ ਦੇ ਨਾਲ ਦੇਖ ਰਿਹਾ ਹੈ। ਬਾਬਾ ਜੁਝਾਰ ਸਿੰਘ ਜਿਹੜੇ ਕਿ ਆਪਣੇ ਪਿਤਾ ਦੇ ਸਾਹਮਣੇ ਖੜ੍ਹੇ ਹੋ ਕੇ ਇਸ ਗੱਲ ਦੀ ਮੰਗ ਕਰਦੇ ਨੇ, ਤਾਂ ਉਹਨਾਂ ਨੇ ਵੀ ਇਹ ਸਾਰਾ ਸੀਨ ਤੱਕਿਆ ਸੀ ਕਿ ਮੇਰੇ ਤੋਂ ਪਹਿਲਾਂ ਅਜੀਤ ਸਿੰਘ ਦੀ ਸ਼ਹਾਦਤ ਜਦੋਂ ਹੋਈ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਸਰੀਰ ਦੇ ਉੱਤੇ ਤੇਗਾਂ ਦੇ, ਛਵੀਆਂ ਦੇ, ਗੰਡਾਸਿਆਂ ਦੇ, ਕਿਸ ਤਰੀਕੇ ਦੇ ਨਾਲ ਤੀਰਾਂ ਦੇ ਵਾਰ ਹੋਏ, ਕਿੰਨੀ ਦਰਦਨਾਕ ਮੌਤ ਕੇ ਵੈਰੀ ਦਲ ਨੇ ਉਹਨਾਂ ਨੂੰ ਸਰੀਰਕ ਤੌਰ ਦੇ ਉੱਤੇ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸ਼ਹਾਦਤ ਦਾ ਜਾਮ ਪੀ ਕੇ ਉਹ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ ਵਾਲੀਆਂ ਉਹਨਾਂ ਪਾਵਨ ਪੰਕਤੀਆਂ ਦੇ ਉੱਤੇ ਉਤਰਦਿਆਂ ਹੋਇਆਂ ਉਹਨਾਂ ਨੇ ਆਪਣਾ ਇਹ ਫਰਜ਼ ਨਿਭਾਇਆ।
ਤਾਂ ਬੇਟਾ ਜੁਝਾਰ ਸਿੰਘ, ਮੇਰੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਮੈਂ ਆਪ ਕਹਿੰਦਾ ਕਿ ਤੁਸੀਂ ਸ਼ਹਾਦਤ ਦਾ ਜਾਮ ਪੀਓ, ਤੁਸਾਂ ਆਪ ਜਾਚਨਾ ਕੀਤੀ ਹੈ, ਤਾਂ ਦੁਨੀਆ ਦੇ ਲੋਕ ਰਹਿੰਦੇ ਸਮੇਂ ਤੱਕ ਤੁਹਾਨੂੰ ਯਾਦ ਕਰਦੇ ਰਹਿਣਗੇ। ਦੁਨੀਆ ਦੇ ਲੋਕ ਤੁਹਾਡੀ ਕੁਰਬਾਨੀ ਨੂੰ ਸਿਜਦਾ ਕਰਿਆ ਕਰਨਗੇ। ਤਾਂ ਹੀ ਤਾਂ ਅੱਲਾ ਯਾਰ ਖਾਂ ਜੋਗੀ ਨੇ, ਦੋ ਪੁੱਤਰਾਂ ਦੀਆਂ ਲਾਸ਼ਾਂ ਚਮਕੌਰ ਦੀ ਗੜ੍ਹੀ ਵਿੱਚ ਪਈਆਂ ਨੇ, ਐਸਾ ਦਰਦਨਾਕ ਸੀਨ ਉਹਨਾਂ ਦੇ ਸਾਹਮਣੇ ਆ ਖਲੋਤਾ ਹੈ, ਤਾਂ ਉਹ ਕਿਸੇ ਦੂਸਰੇ ਮਜ਼ਹਬ ਵਿੱਚ ਜਿਉਣ ਵਾਲੇ, ਕਿਸੇ ਦੂਸਰੇ ਧਰਮ ਦੇ ਉਸ ਮਹਾਨ ਰੂਹ ਨੇ, ਅੱਲਾ ਯਾਰ ਖਾਂ ਜੋਗੀ ਨੇ ਆਪਣੀਆਂ ਲਿਖਤਾਂ ਦੇ ਵਿੱਚ ਲਿਖਣਾ ਪਿਆ ਉਸ ਨੂੰ ਕਿ ਦੁਨੀਆ ਦੇ ਲੋਕੋ, ਜੇ ਮੇਰੇ ਨਜ਼ਰੀਏ ਦੇ ਨਾਲ ਤੱਕੋ ਤਾਂ ਤੁਸੀਂ ਬੜੇ ਤੀਰਥਾਂ ਤੇ ਜਾਂਦੇ ਹੋ, ਤੁਹਾਡੀ ਨਜ਼ਰ ਵਿੱਚ ਹਰ ਤੀਰਥ ਦੀ ਬੜੀ ਮਹਾਨਤਾ ਹੋਵੇਗੀ, ਹਰ ਧਰਮ ਦਾ ਆਪਣਾ ਤੀਰਥ ਹੋਵੇਗਾ, ਪਰ ਜੇਕਰ ਮੇਰੀ ਨਜ਼ਰ ਨਾਲ ਤੱਕੋ ਤਾਂ ਚਮਕੌਰ ਤੋਂ ਵੱਡਾ, ਚਮਕੌਰ ਸਾਹਿਬ ਤੋਂ ਵੱਡਾ ਕੋਈ ਤੀਰਥ ਨਹੀਂ। ਉਸ ਨੇ ਆਪਣੀਆਂ ਜੋ ਲਿਖੀਆਂ ਹੋਈਆਂ ਰਚਨਾਵਾਂ ਨੇ, ਜੋ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਜੀਵਨ ਨੂੰ ਦਰਸਾਉਂਦੀਆਂ ਨੇ, ਉਹਨਾਂ ਦੀ ਸ਼ਹਾਦਤ ਨੂੰ ਦਰਸਾਉਂਦੀਆਂ ਨੇ, ਉਸ ਵਿੱਚ ਉਹ ਲਿਖਦੇ ਨੇ, ਕਹਿੰਦੇ, ਦੁਨੀਆ ਦੇ ਲੋਕੋ, बस एक हिंद में तीर्थ है यात्रा के लिए, कटवाए बाप ने बच्चे यहाँ खुदा के लिए। ਕਿਸੇ ਧਨ ਦੌਲਤ ਜਾਂ ਕਿਸੇ ਦਾ ਰਾਜ ਹਥਿਆਉਣ ਵਾਸਤੇ ਨਹੀਂ, ਇੱਕ ਬਾਪ ਨੇ ਆਪਣੇ ਪੁੱਤਰਾਂ ਨੂੰ ਕੁਰਬਾਨ ਕੀਤਾ ਤਾਂ ਉਹ ਇਸ ਵਾਸਤੇ ਕਿ ਦੁਨੀਆ ਦੇ ਉੱਤੇ ਆਮ ਲੋਕਾਂ ਦੇ ਹੱਕ ਤੇ ਆਮ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਦੱਬੀ ਨਾ ਜਾਏ। ਤਾਂ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਕਹਿੰਦਾ, बस एक हिंद में तीर्थ है यात्रा के लिए, कटवाए बाप ने बच्चे यहाँ खुदा के लिए, चमक है मेहर की चमकौर तेरे ज़र्रों में, यहीं से बन के गए सितारे शमा के लिए। ਤਾਂ ਅੱਲਾ ਯਾਰ ਖਾਂ ਦੀ ਉਸ ਗੱਲ ਨੂੰ ਅਸੀਂ ਵੀ ਯਾਦ ਰੱਖੀਏ ਕਿ ਅਸੀਂ ਪਤਾ ਨਹੀਂ ਗੁਰੂ ਤੋਂ ਬੇਮੁਖ ਹੋ ਕੇ ਕਿੱਥੇ ਕਿੱਥੇ ਭਟਕਦੇ ਹਾਂ। ਇਹਨਾਂ ਸ਼ਹਾਦਤ ਦੇ ਦਿਹਾੜਿਆਂ ਦੇ ਵਿੱਚ ਇਸ ਗੱਲ ਦਾ ਇੱਕ ਨਿਰਣਾ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਸਨਮੁਖ ਹੋ ਕੇ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਨਮੁਖ ਹੋ ਕੇ, ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉਹਨਾਂ ਡਿੱਗੇ ਹੋਏ ਸੱਥਰਾਂ ਦੇ ਉੱਤੇ, ਜੋ ਕਿ ਉਹ ਵੈਰੀ ਦਲ ਲਲਕਾਰੇ ਮਾਰਦਾ ਸੀ, ਉਹਨਾਂ ਨੂੰ ਯਾਦ ਰੱਖਦੇ ਹੋਇਆਂ ਕਿ ਕਿਸ ਤਰੀਕੇ ਦੇ ਨਾਲ ਅਸਾਵੀਂ ਜੰਗ ਦੇ ਵਿੱਚ ਗੁਰੂ ਕੇ ਸਾਹਿਬਜ਼ਾਦਿਆਂ ਨੇ ਆਪਣਾ ਉਹ ਫਰਜ਼ ਨਿਭਾਇਆ। ਸਾਡਾ ਤਾਂ ਫਰਜ਼ ਇੰਨਾ ਕੁ ਹੈ ਕਿ ਜੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਫਰਮਾਇਆ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਜਿਹੜਾ ਗੁਰੂ ਸਾਡੀ ਖਾਤਰ ਇੰਨੀਆਂ ਕੁਰਬਾਨੀਆਂ ਕਰ ਗਿਆ, ਇਹਨਾਂ ਦਿਨਾਂ ਵਿੱਚ ਯਾਦ ਕਰੀਏ, ਆਪਣੇ ਫਰਜ਼ ਪਹਿਚਾਣੀਏ, ਆਪਣੇ ਪਰਿਵਾਰਾਂ ਵਿੱਚ, ਆਪਣੇ ਰਿਸ਼ਤੇਦਾਰਾਂ ਵਿੱਚ ਜਦੋਂ ਵੀ ਬੈਠੀਏ, ਆਪਣਾ ਹਾਲ ਚਾਲ ਬਾਅਦ ਵਿੱਚ ਪੁੱਛੀਏ, ਪਹਿਲਾਂ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰੀਏ, ਉਸ ਕੁਰਬਾਨੀ ਦੇ ਵਿੱਚ ਜੋ ਕਿ ਉਸ ਮਹਾਨ ਜੰਗ ਦਾ ਹਿੱਸਾ ਬਣੇ, ਉਹਨਾਂ ਮਰਜੀਵੜਿਆਂ ਨੂੰ ਯਾਦ ਕਰੀਏ, ਤਾਂ ਕਿ ਸਾਡੇ ਪਰਿਵਾਰਾਂ ਵਿੱਚ, ਬੱਚਿਆਂ ਵਿੱਚ ਨਸ਼ਾ, ਪਤਿਤਪੁਣਾ ਅਤੇ ਬੁਰਾਈਆਂ ਜਿਹੜੀਆਂ ਨੇ ਉਹ ਖਤਮ ਹੋ ਜਾਣ, ਤਾਂ ਹੀ ਸਾਡੇ ਮਨਾਏ ਇਹ ਸ਼ਹਾਦਤ ਦੇ ਦਿਹਾੜੇ ਜਿਹੜੇ ਨੇ ਉਹ ਸਫਲੇ ਹੋਣਗੇ। ਸਤਿਗੁਰੂ ਸਾਨੂੰ ਸੁਮੱਤ ਬਖਸ਼ਣ, ਅਸੀਂ ਇਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣਾ ਜੀਵਨ ਸਵਾਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।